ਹਾਂਜੀ ਘੁੰਮਣ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਗੱਲ?
ਇਹ ਸਰ ਇਸ ਤਰ੍ਹਾਂ ਹੈ ਜੀ ਵੀ ਮੇਰੇ ਵਾਈਫ ਦਲਜੀਤ ਕੌਰ ਘੁੰਮਣ ਪਿੰਡ ਖੈਰਾਬਾਦ, ਤਹਿਸੀਲ ਦਸੂਹਾ ਅ, ਦੇ ਸਰਪੰਚ ਨੇ, ਜਿਹੜੇ ਸੈਕੰਡ ਟਾਈਮ ਜਿਹੜੇ ਚੁਣੇ ਗਏ ਆ ਲਗਾਤਾਰ। ਉਸ ਤੋਂ ਪਹਿਲਾਂ ਵੀ ਸਾਡੀ ਫੈਮਿਲੀ ਜਿਹੜੀ ਹੈ ਸੱਤ ਵਾਰ ਤੋਂ ਜ਼ਿਆਦਾ ਉਸ ਪਿੰਡ ਦੀ ਸਰਪੰਚ ਬਣ ਚੁੱਕੀ ਹੈ। ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਦਸ ਤਰੀਕ ਨੂੰ ਪੌਣੇ ਕੁ ਚਾਰ ਵਜੇ ਦੇ ਕਰੀਬ ਅ, ਇਹਦਾ ਫੋਨ ਆਇਆ ਪੰਚਾਇਤ ਸੈਕਟਰੀ ਦਾ ਵੀ ਬੀਡੀਪੀਓ ਸਾਹਿਬ ਨੇ ਪੰਜ ਵਜੇ ਮੀਟਿੰਗ 'ਚ ਬੁਲਾਇਆ ਆ ਤੁਹਾਨੂੰ, ਜਦ ਕਿ ਪੰਜ ਵਜੇ ਜਿਹੜੀ ਪੰਜ ਵਜੇ ਤੱਕ ਜਿਹੜਾ ਅਫੀਸ਼ੀਅਲ ਟਾਈਮ ਆ। ਚਲੋ ਫਿਰ ਵੀ ਮੈਡਮ ਜਿਹੜੇ ਕਹਿੰਦੇ ਆ ਵੀ ਚਲੋ ਅਸੀਂ ਆ ਜਾਂਦੇ ਆ। ਉਹ ਰਸਤੇ 'ਚ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਤੁਸੀਂ ਪਹੁੰਚੋ, ਮੈਂ ਵੀ ਆ ਜਾਂਦਾ। ਅਸੀਂ ਰਾਈਟ ਚਾਰ ਪਚਵੰਜਾ ਤੇ ਬੀਡੀਪੀਓ ਦੇ ਕਮਰੇ 'ਚ ਐਂਟਰ ਕਰ ਗਏ ਆ। ਉੱਥੇ ਜਿਹੜਾ ਸਾਡਾ ਇੱਕ ਐਡਜੋਇਨਿੰਗ ਵਿਲੇਜ ਆ ਅਸ਼ਰਫਪੁਰ, ਜਿਹਦੇ ਕੋਲ ਕੂੜੇ ਦਾ ਡੰਪ ਨਹੀਂ ਸੀ, ਉਹ ਕਹਿੰਦੇ ਜੀ ਵੀ ਉੱਥੇ ਹੁਣ ਰੈਜੂਲੇਸ਼ਨ ਪਾ ਦਿਓ ਵੀ ਕੂੜੇ ਦਾ ਜਿਹੜਾ ਡੰਪ ਆ ਉਹ ਯੂਜ਼ ਕਰ ਲੈਣ, ਜਦ ਕਿ ਉਹ ਆਲਰੇਡੀ ਯੂਜ਼ ਕਰ ਰਹੇ ਆ ਪ- ਪਿਛਲੇ ਵੀਹ ਸਾਲਾਂ ਤੋਂ ਉੱਪਰ। ਅਸੀਂ ਕਿਹਾ ਜੀ ਠੀਕ ਹੈ, ਜਿੱਦਾਂ ਤੁਸੀਂ ਕਿਹਾ ਹੈ ਉੱਦਾਂ ਅਸੀਂ ਰੈਜੂਲੇਸ਼ਨ ਪਾਸ ਕਰ ਦਿੰਦੇ ਹਾਂ, ਕੋਈ ਪ੍ਰੋਬਲਮ ਨਹੀਂ। ਉਹ ਵੀ ਸਾਡਾ ਆਪਣੇ ਪਰਿਵਾਰ ਨੇ ਜਿਹੜੇ ਪਿੰਡ ਅਸ਼ਰਫਪੁਰ ਦੇ ਨੇ। ਉਸ ਤੋਂ ਬਾਅਦ ਮੈਂ ਅ, ਇੱਕ ਪਰਸਨਲ ਰਿਕੁਐਸਟ ਕੀਤੀ ਵੀ ਆ ਜਦੋਂ ਦੀ ਦੁਬਾਰਾ ਇਲੈਕਸ਼ਨ ਹੋਈ ਆ, ਅਸੀਂ ਇਲੈਕਟ ਹੋਏ ਆ, ਵੀ ਇੱਕ ਸਾਲ ਹੋ ਗਿਆ ਆ, ਜੇ ਅਸੀਂ ਕਾਂਗਰਸ ਨੂੰ ਬਿਲੋਂਗ ਕਰਦੇ ਆ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਸਾਡੇ ਪਿੰਡ 'ਚ ਕੰਮ ਨਹੀਂ ਕਰਨਾ। ਅਸੀਂ ਬਹੁਤ ਵਾਰ ਆ ਕੇ ਅ, ਤੁਹਾਡੇ ਕੋਲ ਬੇਨਤੀ ਕਰ ਚੁੱਕੇ ਹਾਂ ਇਸ ਮਸਲੇ 'ਚ। ਇਸ ਤੋਂ ਪਹਿਲਾਂ ਮੈਂ ਅ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਅਤੇ ਏਡੀਸੀ ਡੀ ਹੁਸ਼ਿਆਰਪੁਰ ਨੂੰ ਮਿਲ ਕੇ ਵੀ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਵੀ ਸਾਡੇ ਪਿੰਡ 'ਚ ਜਿਹੜੇ ਸਾਡੇ ਲੋਕਲ ਐਮਐਲਏ ਆ, ਇੱਕ ਉਹਨਾਂ ਦਾ ਰਿਸ਼ਤੇਦਾਰ ਅ, ਦਫ਼ਤਰ ਕੰਮ ਕਰਦਾ ਸੰਦੀਪ ਸਿੰਘ ਢਿੱਲੋਂ, ਉਹਨਾਂ ਦੇ ਸਟਾਫ ਤੇ ਸਾਡੇ ਪਿੰਡ 'ਚ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਜਿਹੜਾ ਕਿ ਸਾਡੇ ਨਾਲ ਬਿਲਕੁਲ ਹੀ। ਇੱਕ ਪਾਸੇ ਤਾਂ ਅ, ਭਗਵੰਤ ਮਾਨ ਜੀ ਕਹਿੰਦੇ ਆ ਵੀ ਜਿਹੜੀ ਇਲੈਕਟਡ ਪੰਚਾਇਤ ਆ ਉਹ ਸਭ ਤੋਂ ਉੱਪਰ ਹੈ, ਉਹਦੇ ਨਾਲ ਪੱਖਪਾਤ ਨਹੀਂ ਕੀਤਾ ਜਾਵੇਗਾ। ਤੁਸੀਂ ਜਾ ਕੇ, ਤੁਸੀਂ ਪ੍ਰੈਸ ਵਾਲੇ ਮੇਰੇ ਭਰਾਓ, ਜਾ ਕੇ ਕਨਫਰਮ ਕਰ ਲਓ ਵੀ ਜਦੋਂ ਦੀ ਨਵੀਂ ਪੰਚਾਇਤ ਇਲੈਕਟ ਹੋਈ ਹੈ, ਜੇ ਤੇ ਇੱਕ ਕੰਮ ਵੀ ਸਟਾਰਟ ਕੀਤਾ ਆ, ਕੋਈ ਮਤਲਬ ਇੱਕ ਹਜ਼ਾਰ ਰੁਪਈਏ ਦਾ ਕੰਮ ਵੀ ਸਾਡੇ ਪਿੰਡ 'ਚ ਇਹਨਾਂ ਨੇ ਕੀਤਾ ਤੇ ਤੁਸੀਂ ਜੋ ਕਹੋਗੇ। ਮਤਲਬ ਇੰਨੀ ਇੰਟਰਫੀਰੈਂਸ ਲੋਕਲ ਐਮਐਲਏ ਦੀ ਵੀ ਇਹਨਾਂ ਨੂੰ ਕੰਮ ਨਹੀਂ ਕਰਨ ਦੇਣਾ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਰਿਕੁਐਸਟ ਕੀਤੀ ਬੀਡੀਪੀਓ ਸਾਹਿਬ ਨੂੰ ਵੀ ਕੰਮ ਕਰੋ, ਵੀ ਦੋ ਕੁ ਨਾਲੇ ਆ ਬਹੁਤ ਜ਼ਰੂਰੀ ਬਣਨ ਵਾਲੇ, ਵੀ ਬੀਡੀਪੀਓ ਸਾਹਿਬ ਉਹੀ ਬਣਵਾ ਦਈਏ, ਤੇ ਉਹਨਾਂ ਨੇ ਕਿਹਾ ਵੀ ਨਹੀਂ, ਤੁਹਾਡੇ ਪਿੰਡ ਦਾ ਕੰਮ ਨਹੀਂ ਅਸੀਂ ਸ਼ੁਰੂ ਕਰਨਾ। ਜੇ ਤੁਹਾਡੇ ਪਿੰਡ ਦਾ ਅਸੀਂ ਕੰਮ ਸ਼ੁਰੂ ਕਰਾਂਗੇ ਤੇ ਸਾਡੀਆਂ ਇੱਥੋਂ ਬਦਲੀਆਂ ਕਰ ਦੇਣੀਆਂ, ਕਿਉਂਕਿ ਸਾਡੇ ਤੇ ਪੋਲੀਟੀਕਲ ਪ੍ਰੈਸ਼ਰ ਬਹੁਤ ਆ। ਫਿਰ ਉਹਦੇ ਚ ਕਿਹਾ ਜੀ ਫਿਰ ਠੀਕ ਹੈ ਬੀਡੀਪੀਓ ਸਾਹਿਬ, ਜੇ ਨਹੀਂ ਤੇ ਅਲਟੀਮੇਟਲੀ ਫਿਰ ਸਾਡੇ ਕੋਲ ਅਸੀਂ ਤਾਂ ਹਾਈ ਕੋਰਟ ਹੀ ਜਾਵਾਂਗੇ ਰਿਟ 'ਚ, ਜੇ ਤੁਸੀਂ ਸਾਨੂੰ ਨਹੀਂ ਕੋਆਪਰੇਟ ਕਰਨਾ। ਇਹ ਸੇਮ ਕਨਵਰਸੇਸ਼ਨ ਜਿਹੜੀ ਮੈਂ ਉਸੇ ਵੇਲੇ ਪੰਜ ਵੱਜ ਕੇ ਦੋ ਮਿੰਟ ਤੇ ਏਡੀਸੀ ਡੀ ਨੂੰ ਉਹਨਾਂ ਨੂੰ ਜਿਹੜੀ ਆ ਦੱਸ ਦਿੱਤੀ ਵੀ ਤੁਹਾਡੇ ਅਫਸਰ ਦਾ ਆਹ ਰਵੱਈਆ ਆ ਸਾਡੇ ਨਾਲ। ਉਹਨਾਂ ਨੇ ਅਸ਼ੋਰੈਂਸ ਦਿੱਤੀ ਵੀ ਸੋਮਵਾਰ ਬੁਲਾ ਕੇ ਇਹਨਾਂ ਨੂੰ ਕਰਾਵਾਂਗੇ। ਉਸ ਤੋਂ ਬਾਅਦ ਇਹਨਾਂ ਨੇ in connivance with local M L A ਤੇ ਸੰਦੀਪ ਸਿੰਘ ਢਿੱਲੋਂ ਇੱਕ ਮੁਲਾਜ਼ਮ ਆਪਣਾ ਜਿਹੜਾ ਜੀਆਰਐਸ ਨਰੇਗਾ ਦਾ ਸੱਤ।